ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਸ ਕਰਦੇ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵਾਂਗੇ। ਇੱਧਰ ਵੀਡੀਓ ਬਣ ਡਈ, ਵਿੱਚੇ ਹੱਸੀ ਜਾਂਦੇ ਆ।
ਹੁਣ ਤੇਰਾ ਢੂੰਗਾ ਭੰਨਾ।
ਹੁਣ ਕੌਣ ਹੱਸਿਆ?
ਹੁਣ ਆਹੀ ਹੱਸੀ ਆ ਕਿ।
ਮੈਨੂੰ ਕਹਿ ਦਿੰਦੀ ਆਂਟੀ ਤੂੰ ਜ਼ਿਆਦਾ ਹੱਸਦੀ ਆ।
ਰਘਬੀਰ, ਮੈਂ ਵਿਆਹ ਕਰਕੇ ਆਈ ਹਾਂ ਘਰ 'ਚ, ਏਦਾਂ ਕਿੱਦਾਂ ਤੁਸੀਂ ਮੈਨੂੰ ਘਰ ਚੋਂ ਕੱਢ ਦੋਗੇ ਘਰੋਂ ਬਾਹਰ ਭਲਾ?
ਇਹੋ ਤੇ ਗਲਤੀ ਹੋ ਗਈ ਮੇਰੇ ਕੋਲ।
ਤੇ ਗੱਲ ਕਿੱਦਾਂ ਕਰਦਾ? ਮੈਂ ਤੇ ਗੱਲ ਕਰਦੀ ਤੇ ਮੈਂ ਕੀ ਕਰਦਾ? ਕੁੱਟ ਕੁੱਟ ਕੇ ਮੂੰਹ ਡਿਆ ਰੱਖਣ।
ਕੱਟਦਾ ਲਿਆ।
ਵੇਖਣ ਦੀ ਤੇ ਹਾਸਾ ਨਿਕਲਣਾ ਹੈ।
ਬਸ ਆਹ ਤਿੰਨ ਗੱਲਾਂ। ਸਟਾਰਟ।
ਪੁੱਤ, ਜੇ ਭੁੱਖੀ ਤੇ ਰਹਿ ਕੇ ਮਰ ਜੂਗੀ ਤੇ ਜੇ ਮੈਨੂੰ ਦੁੱਖ ਵਾ ਤਾਂ ਤੈਨੂੰ ਤਾਂ ਹੋਣਾ ਹੀ ਆ ਨਾ। ਬਾਕੀ ਤੁਸੀਂ ਇੱਕ ਵਿਆਹ ਦੇ ਵਿੱਚ ਇੱਕ ਵਿਆਹ 'ਚ
ਇੱਕ ਗੱਲ ਛੱਡੀ ਤੇ ਇੱਕ ਗੱਲ।
ਇੱਕ ਵਿਆਹ ਵਿੱਚ ਤੁਸੀਂ ਇਦਾਂ ਨਾ ਕਰੋ, ਜੇ ਦੂਜਾ ਵਿਆਹ ਕਰਾਂਗੇ।
ਤੁਸੀਂ ਵਿਆਹੇ ਜੇ ਹਨਾ, ਤੁਸੀਂ ਵਿਆਹੇ ਜੇ।
ਇੱਕ ਦੂਜੇ ਨਾਲ ਏਦਾਂ ਪੁੱਤ ਕਿੱਦਾਂ ਰਿਸ਼ਤਾ ਜੁੜ ਜੂਗਾ?
ਇੱਕ ਦੂਜੇ ਨਾਲ ਵਿਆਹੇ ਆ ਤੇ ਏਦਾਂ ਥੋੜੇ ਰਿਸ਼ਤੇ ਟੁੱਟ ਜਾਣੇ ਆ।
ਆ ਜਦੋਂ ਚੰਗੀ।
ਤੁਸੀਂ ਇੱਕ ਦੂਜੇ ਨਾਲ ਵਿਆਹੇ ਆ ਵੀ ਏਦਾਂ ਰਿਸ਼ਤੇ ਥੋੜੇ ਟੁੱਟ ਜਾਣੇ।
ਜੇ ਪਹਿਲੇ ਵਿਆਹ 'ਚ ਨਹੀਂ ਰੱਖਣੀ, ਚੱਲ ਜਦੋਂ ਦੂਜਾ ਵਿਆਹ ਕਰੂੰ ਬਲਜੀਤ ਦਾ, ਉਦੋਂ ਫਿਰ ਤੂੰ ਆ ਜੀ ਵਿਆਹ ਤੇ।
ਹਾਏ ਨੀ ਮਹਾਰਾਜ ਕਰੇ ਗੁਰੂ ਰਾਮਦਾਸ, ਏਦਾਂ ਨਾ ਹੋਵੇ ਕਦੀ।
ਲੈ। ਸਟਾਰਟ।
ਪੁੱਤ ਵੇਖ, ਜੇ ਭੁੱਖੀ ਤਿਹਾਈ ਰਹਿ ਕੇ ਮਰ ਜੂਗੀ ਤੇ ਜੇ ਮੈਨੂੰ ਦੁੱਖ ਹੋਊ ਤਾਂ ਤੈਨੂੰ ਕੋਈ ਦੁੱਖ ਨਹੀਂ। ਪੁੱਤ, ਤੁਸੀਂ ਵਿਆਹੇ ਜੇ, ਹੈਂ, ਇੱਕ ਰਿਸ਼ਤੇ ਤੇ ਬੱਧੇ ਹੋਏ ਜੇ। ਕੋਈ ਗੱਲ ਨਹੀਂ, ਤੂੰ ਏਦਾਂ ਨਾ ਕਰ, ਤੂੰ ਨਾ ਬਹੁਤਾ ਬੋਲ ਤੇ ਕੋਈ ਨਹੀਂ, ਤੂੰ ਆਪਣੀ ਮਾਤਾ ਨੂੰ, ਮੰਮੀ ਨੂੰ ਆਵਾਜ਼ ਮਾਰ।
ਮੰਮੀ, ਰਿਸ਼ਤਿਆਂ ਦੀ ਕੋਈ ਰਹਿ ਗਈ ਆ ਗੱਲ ਕਰਨ ਵਾਲੀ? ਜੋ ਕੋਈ ਨੇ ਕੀਤਾ ਤੁਹਾਨੂੰ ਕਿਹੜਾ ਭੁਲੇਖਾ ਵਾ, ਤੁਹਾਡੀ ਵੀ ਧੀ ਆ ਇਹ।
ਚੱਲ ਮੇਰੀ ਧੀ ਆ, ਜੇ ਉਹ ਗਲਤ ਸੀਗੀ ਤੇ ਪਰ ਤੂੰ ਉਹਦਾ ਭੇਤ ਪਾ ਲੈਂਦਾ। ਚਲੋ ਕੋਈ ਗੱਲ ਨਹੀਂ, ਜੇ ਉਹ ਗਲਤੀਆਂ ਉਹਨੇ ਕੀਤੀਆਂ ਵਾ ਨਾ ਤਾਂ ਉਹਨੇ ਭੁਗਤਾਨ ਬਥੇਰਾ ਕਰ ਲਿਆ ਵਾ।
ਮੰਮੀ, ਜਦੋਂ ਮੈਂ ਆਪਣੀਆਂ ਗਲਤੀਆਂ ਮੰਨਣ ਡਈ ਆ, ਮਾਫੀਆਂ ਮੰਗਣ ਡਈ ਆ, ਇਹ ਤੋਂ ਬਾਅਦ ਹਜੇ ਹੁਣ ਮੈਂ ਕੀ ਕਰਦਾ ਦੱਸੋ? ਰੱਬ ਤੋਂ ਮਾਫੀ ਮੰਗੀਏ ਨਾ, ਰੱਬ ਵੀ ਮਾਫ ਕਰ ਦਿੰਦਾ ਵਾ। ਮੈਂ ਸਮਝ ਲਿਆ ਹੁਣ ਇਨਸਾਨ ਕਦੀ ਇਨਸਾਨ ਨੂੰ ਮਾਫੀ ਨਹੀਂ ਦਿੰਦਾ ਹੈਗਾ। ਜੇ ਕਿਸੇ ਦੀ ਗਲਤੀ ਤੇ ਪਤਾ ਲੱਗ ਜੇ ਨਾ, ਉਹ ਉਹਦੀਆਂ ਗਲਤੀਆਂ ਹੋਰ ਉਛਾਲ ਉਛਾਲ ਦੱਸਦਾ ਵਾ। ਤੇ ਜੇ ਤੁਸੀਂ ਮੈਨੂੰ ਮਾਫ ਕਰ ਦੋਗੇ ਤੇ ਫਿਰ ਕੀ ਹੋ ਚੱਲਿਆ ਵਾ?
ਚਲੋ ਜੇ ਇਹਨੇ ਗਲਤੀਆਂ ਕੀਤੀਆਂ ਵਾ, ਚਲੋ ਕੋਈ ਗੱਲ ਨਹੀਂ। ਬਾਕੀ ਇਹ ਆ ਵੀ ਹੁਣ ਸਾਰਾ ਕਾਰੋਬਾਰ ਸਿੱਖ ਗਈ ਆ, ਕਿਸੇ ਗੱਲੋਂ ਤੁਹਾਨੂੰ ਉਹ ਗੱਲ ਸ਼ਿਕਾਇਤ ਦਾ ਮੌਕਾ ਨਹੀਂ ਦਊਗੀ। ਤੇ ਜੇ ਕੋਈ ਗਲਤੀ ਕਰੂਗੀ ਨਾ ਤੇ ਰਘਬੀਰ ਸਿੰਘ ਤੂੰ ਮੈਨੂੰ ਕਹੀਂ, ਮੈਂ ਮਾਫੀ ਮੰਗੂਗੀ, ਤੂੰ ਜਿਹੜੀ ਵੀ ਸਜ਼ਾ ਦੇਣੀ ਹੋਊਗੀ ਮੈਂ ਭੁਗਤਣ ਨੂੰ ਤਿਆਰ ਵਾਂ। ਬਾਕੀ ਆਪਣੀ ਮੰਮੀ ਨੂੰ ਆਵਾਜ਼ ਮਾਰ ਤੇ ਇਹਨੂੰ ਤੁਸੀਂ ਰਜਾਮੰਦੀ ਨਾਲ ਘਰ ਰੱਖੋ, ਏਦਾਂ ਨਾ ਕਰੋ। ਮੈਂ ਤੇਰੇ ਗਾੜੀ ਹੱਥ ਜੋੜਦੀ, ਹੋਰ ਦੱਸ ਕੀ ਆਨਾ।
ਉਹ ਨਹੀਂ ਮੰਮੀ, ਹੱਥ ਨਾ ਜੋੜੋ ਤੁਸੀਂ। ਚਲੋ ਕਿੱਥੇ ਗੱਲ ਬਣਨੀ।
ਪੁੱਤ ਹੋਰ ਬਥੇਰੇ ਆ ਜਾਣੇ ਸਵੇਰ ਦੇ, ਪਤਾ ਨਹੀਂ ਤੂੰ ਕਿੰਨੇ ਕੁ ਕਰਾਏ ਹੋਣੇ ਆ ਮੇਰੇ ਪੁੱਤ ਨੇ।
ਨਹੀਂ ਬਾਪੂ, ਬੋਣੀ ਤੇਰੇ ਤੋਂ ਸ਼ੁਰੂ ਲੱਗੇ ਕਰਨ।
ਨਹੀਂ ਪੁੱਤ, ਏਦਾਂ ਨਾ ਕਰ, ਏਦਾਂ ਨਾ ਕਰ। ਮੈਨੂੰ ਪਤਾ ਵਾ ਸਵੇਰ ਦਾ ਪੁੱਤ ਬਹੁਤ ਤੂੰ ਖਲੋਤਾ ਵਾ, ਤੇ ਚਲੋ ਇਹ ਆ ਵੀ ਕਮਾਈ ਤੇ ਹੈਗੀ ਆ ਨਾ ਇਸ ਕੰਮ 'ਚ।
ਬਾਪੂ, ਪੜ੍ਹਾਈਆਂ ਬੜੀਆਂ ਕਰਨੀਆਂ ਪੈਂਦੀਆਂ, ਕਮਾਈ ਸੌਖੀ ਥੋੜੀ ਹੁੰਦੀ ਆ।
ਤੇ ਪੜ੍ਹਾਈ ਮੈਨੂੰ ਲੱਗਦਾ ਵੀ ਤੁਸੀਂ ਪੁੱਤ ਇਹੋ ਹੀ ਕੀਤੀ ਹੈ।
ਬਾਪੂ, ਇਹੋ ਕਰਨੀ ਪੈਂਦੀ ਆ, ਜੇ ਟੱਬਰ ਹੋਵੇ ਨਾ ਮਗਰ, ਫਿਰ ਇਹੋ ਕਰਨੀ ਪੈਂਦੀ।
ਤੇ ਪੁੱਤ ਤਨਖਾਹ ਨਾਲ ਨਹੀਂ ਕੁਛ ਬਣਦਾ।
ਬਾਪੂ, ਜਿਹੜੇ ਖਰਚੇ ਵਧਾਏ ਆ, ਉਹ ਕਿੱਥੇ ਪੂਰੇ ਕਰਨੇ?
ਨਹੀਂ ਤੇ ਹੁਣ ਮੇਰੇ ਕੋਲ ਲੈਣਾ ਬੁੱਢੇ ਬਾਰੇ ਖਰਚਾ, ਵੇਖ ਮੇਰੀ ਚਿੱਟੀ ਦਾੜੀ।
ਤਾਂ ਬਾਪੂ, ਤੂੰ ਤਾਂ ਇਦਾਂ ਜਦ ਤੂੰ ਮੇਰੀ ਮਾਸੀ ਦਾ ਪੁੱਤ ਹੁੰਨਾ।
ਤੇ
ਹੈਂ
ਨਹੀਂ, ਮਾਸੀ ਦਾ ਪੁੱਤ ਤੇ ਨਹੀਂਗਾ ਪੁੱਤ, ਮੈਂ ਤੇ ਪਿਓ ਵਰਗਾ ਤੇਰਾ।
ਆ ਬਸ ਫਿਰ ਰੁਪਈਆ 3000 ਲੱਗਣਾ, ਨਹੀਂ ਤੇ ਗੱਡੀ ਲਾ ਇੱਥੇ ਸਾਈਡ ਤੇ, ਤੇ ਉਹ ਰਿਕਸ਼ਾ ਲੱਗਾ, ਉੱਤੇ ਬਹਿ ਕੇ ਘਰ ਨੂੰ ਜਾ, ਤੇ ਥਾਣੇ ਦੀ ਗੱਡੀ ਛੁਡਾ ਕੇ ਲੈ ਜੀ।
ਪੁੱਤ, ਮੇਰੇ ਨਾ ਡਿਸਕ ਦੀ ਪ੍ਰੋਬਲਮ ਆ ਤੇ ਮੇਰੇ ਕੋਲ ਲੱਤ ਤੋਂ ਤੁਰਿਆ ਨਹੀਂ ਗਾ ਜਾਂਦਾ। ਮੈਂ ਡਾਂਗ ਤਾਂ ਹੀ ਨਾ ਰੱਖੀ ਆ ਤੇ ਉਹ ਡਾਂਗ ਤੂੰ ਫੜ ਲਈ ਆ।
ਤੈਨੂੰ ਬਾਪੂ ਤੁਰਨ ਦੀ ਲੋੜ ਹੀ ਨਹੀਂ, ਥੱਲੇ ਉਤਰ, ਉਹ ਰਿਕਸ਼ੇ ਵਾਲੇ ਆਪ ਭਾਲਣਾ ਤੈਨੂੰ ਆਣ ਕੇ।
ਤੇ ਤੂੰ ਮਗਰ ਗੱਡੀ ਨਹੀਂ, ਤੂੰ ਮਗਰ ਮੋਟਰਸਾਈਕਲ ਭਜਾ ਕੇ ਲਿਆ, ਮੈਂ ਕਿਹੜਾ ਤੇਜ਼ ਜਾਣ ਡਿਆ, ਮੇਰੇ ਆਸਤੇ ਆਸਤੇ ਜਾਣ ਡਿਆ ਸੀ ਪੁੱਤ।
ਬਾਪੂ, ਸਿਗਨਲ ਤੂੰ ਤੋੜਿਆ, ਤੂੰ ਬੰਦਾ ਮਾਰ ਦੇਣ ਲੱਗਾ ਬਜ਼ੁਰਗ ਜਿਹੜਾ ਤੁਰਿਆ ਹੁੰਦਾ।
ਪੁੱਤ ਮੈਂ ਥੋੜਾ ਮਾਰਿਆ, ਹੁਣ ਗੱਡੀ ਵਾਲਾ ਆਉਣ ਡਿਆ ਸੀ ਤੇ ਉਹਨੂੰ ਮੈਂ
ਨਾ ਤੇਰੇ ਕੋਲ ਕਾਗਜ਼, ਨਾ ਤੇਰੇ ਕੋਲ ਪੱਤਰ, ਨਾ ਤੇਰਾ ਲਾਇਸੈਂਸ, ਨਾ ਤੇਰੀ ਨਿਗਾਹ ਕੰਮ ਕਰ, ਤੈਨੂੰ ਤਾਂ ਨੇੜੇ ਦੀ ਨਿਗਾਹ ਤੇਰੀ ਬਿਲਕੁਲ, ਤੁਹਾਨੂੰ ਇਹ ਨਹੀਂ ਪਤਾ ਲੱਗਦਾ ਕਿ ਗਾੜੀ ਬਜ਼ੁਰਗਾ ਚੱਲਿਆ ਸੀ।
ਕਿੱਧਰ ਪੁੱਤ ਉਹ ਮੈਂ ਥੋੜਾ, ਮੇਰੀ ਥੋੜਾ ਗਲਤੀ, ਉਹ ਦੂਜੇ ਗੱਡੀ ਵਾਲੇ ਦੀ ਜਿਹੜਾ ਭੱਜ ਗਿਆ, ਉਹਦੇ ਮਗਰ ਤੇ ਤੁਸੀਂ ਹੋਏ ਨਹੀਂ, ਤੇ ਉਹ ਗੱਲ ਵੀ ਬੁੱਢਿਆਂ ਨੂੰ ਵੀ ਤੰਗ ਕਰਦੇ ਤੁਸੀਂ।
ਬੱਲੇ ਤੇਰੇ,
ਤੇ ਕੋਈ ਨੀ, ਬਜ਼ੁਰਗ ਬਜ਼ੁਰਗ ਨੂੰ ਹੀ ਮਾਰਨ ਲੱਗਾ ਸੀ। ਤੇ ਗਾੜੀ ਬਜ਼ੁਰਗ ਆ ਚਲਾ ਚਲਾਉਣ ਵਾਲਾ ਵੀ ਗਾੜੀ ਬਜ਼ੁਰਗ ਹੀ ਹੈਗਾ।
ਉਹ ਚਲਾਉਣ ਵਾਲਾ ਬਜ਼ੁਰਗ ਹੀ
ਉਹ ਗੱਲ ਸੱਪ ਨੂੰ ਸੱਪ ਲੜੇ ਤੇ ਜ਼ਹਿਰ ਨੂੰ ਚੜੇ, ਵੱਜ ਜਾਂਦਾ ਤੇ ਵੱਜ ਲੈ।
ਆਹੋ, ਵੇਖੀ ਜਾਂਦੀ ਫਿਰ ਜੋ ਹੁੰਦੀ ਕਿ।
ਆਹ ਗੱਲ ਹੈਗੀ।
ਨਹੀਂ, ਉਤਰਾ ਇੱਕ ਗੱਲ ਹੈ ਕਿ ਮੈਂ ਐਮਐਲਏ ਨਾਲ ਗੱਲ ਕਰਾਵਾਂ ਜਾਂ ਡਿਪਟੀ ਕਿਸੇ ਨਾਲ ਕਰਾਦਾ
ਉਹ ਬਾਪੂ, ਸਾਰਿਆਂ ਨਾਲ ਗੱਲ ਕਰਾ ਦੇ ਭਾਵੇਂ, ਕੋਈ ਚੱਕਰ ਨਹੀਂ। ਗੱਲ ਦੀ ਕਿਹੜੀ ਗੱਲ, ਛੱਡਣਾ ਨਹੀਂ।
ਤੇ ਛੱਡਣਾ ਨਹੀਂ। ਨਹੀਂ ਪੁੱਤ,
ਤੂੰ ਭਰਾ ਗਲਤ ਕੰਮ ਕੀਤਾ, ਤੈਨੂੰ ਨਹੀਂ ਛੱਡਣਾ।
ਨਹੀਂ, ਇਦਾਂ ਨਾ ਕਰ, ਮੈਂ ਗੱਲ ਕਰਾ ਦਿੰਦਾ।
ਤੂੰ ਬੰਦਾ ਮਾਰ ਦੇਣ ਲੱਗਾ, ਤੂੰ ਗੱਲ ਕਦੀ ਕਰਾਉਣੀ ਕਰਾ ਗੱਲ ਕਿੱਦਾਂ ਕਰਾਉਣੀ?
ਮਾਰਿਆ ਤਾਂ ਨਹੀਂ ਨਾ? ਮਾਰ ਫੇਰ ਮੇਰੇ ਨਾਲ ਗੱਲ ਕਰਦਾ ਪੁੱਤ ਤੂੰ, ਤੇ ਫਿਰ ਮੈਂ ਤੈਨੂੰ 3000 ਵੀ ਦੇ ਦੇਣਾ ਸੀ, ਗੱਲ ਹੀ ਕੋਈ ਨਹੀਂ।
ਅੱਛਾ, ਜੇ ਮਾਰ ਦਿੰਦਾ ਫੇਰ ਗੱਲ ਫੇਰ। ਚੱਲ ਠੀਕ ਆ ਬਾਪੂ, ਫਿਰ 3000 ਨੀ, ਤੂੰ 30 ਲੱਖ ਦੇ ਕੇ ਜਾਂ ਛਡਾਉਣੀ ਸੀ ਆਪਣੀ ਸਾਡੇ ਕੋਲੋਂ।
ਉਹ ਤਾਂ ਬੁੱਢਾ 30 ਲੱਖ ਦਾ ਸੀ।
ਭਾਵੇਂ ਬਾਪੂ ਕੀ ਕਹਿੰਦੇ ਉਹਦੇ ਹਾਥੀ ਮਰਿਆ ਲੱਖ ਦਾ, ਜੀਂਦਾ ਲੱਖ ਦਾ ਤੇ ਮਰਿਆ 1.25 ਲੱਖ ਦਾ, ਉਹ ਗੱਲ ਹੋਣੀ। ਉਹਦੇ ਟੱਬਰ ਨੇ ਤਾਂ ਇਹੀ ਗੱਲ ਕਹਿਣੀ ਸੀ ਨਾ, ਸਾਡਾ ਤਾਂ ਟੱਬਰ ਹੀ ਸਾਰਾ ਇਹਦੇ ਸਿਰ ਤੇ ਕਰਤਾ ਧਰਤਾ ਸਾਡਾ ਇਹ ਹੀ।
ਤੇ
ਭਾਵੇਂ ਉਹਨੂੰ ਬੁੱਢੇ ਨੂੰ ਪਾਣੀ ਨਾ ਪੁੱਛ ਜਾਵੇ ਘਰ ਕੋਈ।
ਪੁੱਤ ਤੇ ਜਿਹੜੇ ਮੈਂ ਆਹ ਦੇਣੇ ਸੀ ਤੇ ਉਹਦੇ ਨਾਲ ਕੰਮ ਤੁਸੀਂ ਕਰਨਾ ਸੀ, ਤੁਹਾਡੇ ਹੱਥ ਕਲਮ ਵਾ, ਇਹ ਜੋ ਮਰਜ਼ੀ ਤੁਸੀਂ ਲਿਖ ਸਕਦੇ ਹੋ ਪੁੱਤ।
ਹਾਂ ਬਾਪੂ ਜੀ, ਗੱਲ ਪਤਾ ਕੀ ਆ, ਬੰਦਾ ਕੋਈ ਨਹੀਂ ਭ੍ਰਿਸ਼ਟ ਹੁੰਦਾ, ਨਾ ਕੋਈ ਰਿਸ਼ਵਤਖੋਰ ਹੁੰਦਾ। ਇਹ ਤੁਹਾਡੇ ਵਰਗੇ ਸਿਆਣੇ ਬਿਆਣੇ ਨੇ ਪੁੱਠੇ ਕੰਮ ਕਰਦੇ ਆ। ਹੁਣ ਜੇ ਤੁਹਾਡੇ ਕਾਗਜ਼ ਪੱਤਰ ਪੂਰੇ ਹੁੰਦੇ, ਠੀਕ ਹੈ ਨਾ, ਨਾ ਤੁਸੀਂ ਆਪਣਾ ਟਾਈਮ ਖਰਾਬ ਕਰਨਾ, ਨਾ ਸਾਡਾ ਕਰਨਾ ਸੀ, ਠੀਕ ਆ। ਹੁਣ ਤੁਸੀਂ ਪੈਸੇ ਵੀ ਦੇਣੇ ਆ ਤੇ ਮਿੰਨਤਾਂ ਵੀ ਕਰਨੀਆਂ, ਪਰ ਤੁਹਾਡੇ ਵਾਸਤੇ ਗੱਲ ਚੰਗੀ ਨਹੀਂ। ਕਾਨੂੰਨ ਤੁਸੀਂ ਆਪ ਤੋੜਦੇ ਜੀ ਸਾਰੇ ਤੇ ਬਦਨਾਮ ਤੁਸੀਂ ਪੁਲਿਸ ਕੀਤੀ ਹੁੰਦੀ ਆ।
ਪੁੱਤ ਮੈਂ ਹੁਣ ਤੈਨੂੰ ਕੀ ਆਖਾਂ, ਚਲੋ ਗਲਤੀ ਹੋ ਗਈ ਹੈ ਮੇਰੇ ਕੋਲ, ਮੈਂ ਚਲੋ ਮੈਂ ਮੰਨਦਾ ਗਲਤੀ ਆ।
ਚਲੋ ਇੱਕ ਕੰਮ ਕਰਦੇ ਆ, ਮੇਰੀ ਗੱਲ ਸੁਣੋ। ਨਹੀਂ, ਮੇਰੀ ਸੁਣੋ ਗੱਲ, ਨਾ ਆਪਾਂ ਤੁਹਾਡੇ ਕੋਲ ਇੰਨੇ ਪੈਸੇ, ਨਾ ਤੁਹਾਡੀ ਗੱਡੀ ਫੋਨ ਕਰਦੇ ਆ,
ਓਏ ਡੰਡਾ ਪਰਾਂ ਕਰ, ਤੇਰਾ ਮੂੰਹ ਨੀ ਦਿਖਦਾ।
ਠੀਕ ਆ ਜੀ।
ਹਾਂ
ਤੇ ਤੁਸੀਂ ਇਦਾਂ ਕਰੋ, ਆਪਾਂ ਹੁਣੇ ਉਹ ਬੁਲਾ ਲੈਂਦੇ ਬੰਦੇ ਨੂੰ, ਸੁਵਿਧਾ ਕੇਂਦਰ ਵਾਲੇ ਨੂੰ, ਤੇ ਤੁਹਾਡੇ ਗੱਡੀ ਦੇ ਸਾਰੇ ਕਾਗਜ਼ ਪੱਤਰ, ਤੁਹਾਡਾ ਲਾਇਸੈਂਸ, ਸਾਰਾ ਕੁਝ ਓਕੇ ਕਰਾ ਦਿੰਦੇ ਕੁਛ ਜੇ ਫਿਰ।
ਹਾਂ ਹਾਂ, ਧੰਨਵਾਦ ਪੁੱਤ। ਫਿਰ ਖਰਚਾ ਤੂੰ ਹੀ ਲਾਉਣਾ ਨਾ ਆਪਣੇ ਕੋਲੋਂ।
ਨਹੀਂ, ਖਰਚਾ ਤੁਸੀਂ ਦੇਣਾ ਬਾਪੂ ਜੀ, ਗੱਡੀ ਮੇਰੀ ਹੈ।
ਨਹੀਂ, ਇਦਾਂ ਥੋੜੀ ਗੱਲ ਆ, ਫਿਰ ਹੁਣ ਤੂੰ ਮੈਂ ਸੋਚ ਫਿਰ ਮੈਂ ਆਪੇ ਬਣਾ ਲੂ ਪੁੱਤ। ਹੁਣ ਤੇਰਾ ਕੀ ਪਤਾ ਵੀ ਉਹਦੇ ਹੱਥ ਰਲੇ ਹੋਣੇ ਆ।
ਮੈਂ ਬਾਪੂ ਜੀ ਤੁਹਾਨੂੰ ਉਸੇ ਵੇਲੇ ਤੁਹਾਨੂੰ ਆਨਲਾਈਨ ਤੁਹਾਡੇ ਫੋਨ ਤੇ ਮੈਸੇਜ, ਤੁਹਾਨੂੰ ਕਾਗਜ਼ ਪੱਤਰ ਸਾਰੇ ਬਣਾ ਕੇ ਤੁਹਾਡੇ ਹੱਥ 'ਚ ਫੜਾ ਦੇਣੇ।
ਤੇ ਪੈਸੇ ਤੇ ਫਿਰ ਪੁੱਤ ਮੇਰੇ ਕੋਲ ਹੈ ਨਹੀਂ, ਮੈਂ ਹੁਣ ਕਰਾਂ ਕੀ?
ਇਹਨਾਂ ਨੇ ਸਾਰੇ ਪਾਸਿਆਂ ਤੋਂ ਖਾਣਾ ਨਾ, ਇਹਨਾਂ ਦੇ ਵੇਲਾ ਉਹ ਵੀ ਬੰਦੇ ਕੇ ਰੱਖੇ ਹੀ ਹੱਥਾਂ ਹੇਠ।
ਉਧਰ ਗਾੜੀ ਰੱਖੇ ਆ ਨਾ ਇਹਨਾਂ ਨੇ।
ਹੂੰ ਹੂੰ
ਨਹੀਂ ਆਂਟੀ ਜੀ, ਗੱਲ ਪਤਾ ਕੀ ਆ, ਕਿ ਚਲੋ ਹੁਣ ਆਪਾਂ ਕਹਿੰਦੇ ਚਲਾਨ ਕੱਟਿਆ ਗਿਆ, ਪਰ ਸਾਨੂੰ ਚਾਹੀਦਾ ਵਾ ਕਿ ਜਿਹਦੇ ਚੀਜ਼ ਦਾ ਚਲਾਨ ਕੱਟਣਾ ਉਹ ਚੀਜ਼ ਪ੍ਰੋਵਾਈਡ ਕਰਾਈ ਜਾਵੇ ਉਸੇ ਵੇਲੇ ਹੀ ਉਹਨੂੰ, ਠੀਕ ਹੈ ਨਾ?
ਹੂੰ ਹੂੰ, ਇਹ ਤੇ ਗੱਲ ਹੈ।
ਇੱਕ ਤੇ ਉਹਦਾ ਵੀ ਫਾਇਦਾ ਹੋ ਜਾਊਗਾ ਤੇ ਇੱਕ ਤੇ ਬੰਦਾ ਫਿਰ ਨਿਧੜਕ ਹੋ ਕੇ ਚੀਜ਼ ਚਲਾਉਂਦਾ ਕਿ ਹਾਂ ਵੀ ਮੇਰੇ ਕਾਗਜ਼ ਪੱਤਰ ਪੂਰੇ ਆ।
ਹੂੰ।
ਪਰ ਸਾਨੂੰ ਲੋਕਾਂ ਨੂੰ ਵੀ ਚਾਹੀਦਾ ਵਾ ਕਿ ਆਪਾਂ ਕੋਈ ਵੀ ਵਹੀਕਲ, ਆਪਾਂ ਸਕੂਟਰ ਆ, ਮੋਟਰਸਾਈਕਲ, ਗੱਡੀ, ਕਾਗਜ਼ ਪੱਤਰ ਪੂਰੇ ਰੱਖਣੇ ਚਾਹੀਦੇ ਆ, ਠੀਕ ਆ ਨਾ?
ਪੂਰੇ, ਮੈਨੂੰ ਡਰ ਨਹੀਂ ਕੋਈ। ਹੂੰ ਹੂੰ।
ਕਿ ਜੇ ਆਪਾਂ ਆਪ ਸਹੀ ਆ ਨਾ, ਤੇ ਫਿਰ ਆਪਾਂ ਕਿਸੇ ਨੂੰ ਵੀ ਕਹਿ ਸਕਦੇ ਕਿ ਹਾਂ ਬਈ ਮੈਂ ਸਹੀ ਆ, ਤੂੰ ਵੀ ਇਹ ਕੰਮ ਕਰ।
ਹੂੰ।
ਜੇ ਆਪ ਸੁਧਰ ਗਏ ਨਾ ਤੇ ਘਰ ਸੁਧਰ ਗਿਆ, ਘਰ ਸੁਧਰ ਗਿਆ, ਮਹੱਲਾ ਸੁਧਰ ਗਿਆ, ਮਹੱਲਾ ਸੁਧਰ ਗਿਆ, ਦੇਸ਼ ਸੁਧਰ ਗਿਆ।
ਹੂੰ।
ਠੀਕ ਨਹੀਂ ਗੱਲ? ਇਹ ਹੈ ਕਿ ਕਮੀਆਂ ਸਾਡੇ 'ਚ ਹੁੰਦੀਆਂ।
ਨਹੀਂ, ਬਾਪੂ ਦੇ ਕਾਗਜ਼ ਪੂਰੇ ਆ ਸਾਰੇ, ਪਰ ਇਹ ਕਿ ਬਾਪੂ ਦਾ ਜਰਾ ਚਲਾਉਣ ਚ ਹੋ ਗਿਆ ਹੋਊਗਾ ਥੋੜਾ ਬਹੁਤਾ।
ਨਹੀਂ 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 ਨਹੀਂ, ਅਸੀਂ ਕਮੀਆਂ ਸਾਡੇ 'ਚ ਹੁੰਦੀਆਂ ਵਾ ਤੇ ਅਸੀਂ ਫਿਰ ਦੋਸ਼ ਦੂਜਿਆਂ ਨੂੰ ਦਿੰਦੇ ਆ ਕਿ ਉਹ ਕਰਪਟ ਵਾ, ਉਹ ਚੰਗਾ ਨਹੀਂ ਗਾ।
ਦਿੰਨੇ ਆ। ਪਰ ਬਾਪੂ ਦੀ ਗਲਤੀ ਆ ਨਾ, ਬਾਪੂ ਨੇ ਆਪੇ ਤੈਨੂੰ ਕਿਹਾ।
ਗਲਤੀ ਗਲਤੀ ਹੁਣ ਵੇਖੋ ਜੀ, ਹੁਣ ਗਲਤੀ ਕਰ ਲਈ, ਮੰਨ ਲਈ, ਫਿਰ ਉਹਨੇ ਐਮਐਲਏ ਨਾਲ ਗੱਲ ਕਰਾਵਾਂ, ਫਿਰ ਉਹਨੇ ਪੁਲਿਸ ਕੱਖ ਕਰਦੀ ਨਹੀਂ।
ਪਰ ਆਪੇ ਹੀ ਇਹਨੇ ਪੈਸਿਆਂ ਦੀ ਗੱਲ ਕੀਤੀ ਬਾਪੂ ਨੇ,
ਆਹੋ, ਬਸ ਅਸੀਂ ਤਾਂ ਮੰਗੇ ਥੋੜੀ ਇਹ
ਹੁਣ
ਮੰਗੇ ਨੀ ਨਾ ਪੁਲਿਸ ਵਾਲਿਆਂ ਨੂੰ,
ਇਹ।
ਏਦਾਂ ਵਾ, ਹੁਣ ਮੇਰੇ ਨਾਲ ਬਹਿਸ ਨਾ ਕਰੋ ਪੁੱਤ,
ਐਵੇਂ ਕਹੀ ਜਾਂਦੇ।
ਹਾਂਜੀ, ਲੱਗੇ ਰਹਿ ਤੇ ਫਿਰ ਕੀ, ਤੇ ਵੇਖ ਲੈਣ ਤੂੰ।
ਉੱਤੇ ਕੈਮਰੇ ਲੱਗੇ ਆ, ਵੇਖਣ ਡਏ ਲੋਕੀ, ਤੇ ਏਦਾਂ ਕਰ ਆਪਾਂ ਇੱਧਰ ਗੱਡੀ ਵੱਲ ਹੋ ਜਾ।
ਮੈਂ ਬਾਪੂ ਜੀ ਸ਼ਰੇਆਮ ਫੜਾਓ, ਕੋਈ ਗੱਲ ਹੀ ਨਹੀਂ ਜੀ, ਫੜਾਓ ਤੁਸੀਂ, ਵੀਡੀਓ ਬਣਨ ਦੀ, ਸ਼ਰੇਆਮ ਫੜਾਓ ਤੁਸੀਂ।
ਫੜਾ ਸਹੀ ਤੂੰ ਪੈਸੇ।
ਨਹੀਂ ਪੁੱਤ, ਏਦਾਂ ਨਹੀਂ, ਇਹ ਵਾਇਰਲ ਹੋ
ਲੈ
ਬਾਪੂ ਜੀ ਹੈਗੇ ਵੀ ਆ ਤੁਹਾਡੇ ਕੋਲ ਕਿ ਨਹੀਂ ਓਦਾਂ?
ਜਾਣੀ ਆ। ਮੈਂ ਇਹੋ ਤੇ ਆਖਣ ਡਿਆ ਪੁੱਤ, ਮੈਂ ਤੇਲ ਜੋਗੀ ਲਿਆਂਦਾ ਹੈ।
ਚੱਲ ਤੇਲ ਜੋਗੇ ਤੇ ਦੇ ਮੈਨੂੰ ਦੇ।
ਤੇ ਮੈਂ ਪੁੱਤ ਉੱਥੇ
ਆ ਆ ਇੱਥੇ ਮੈਂ ਵੀ ਜਿਹੜਾ ਭਜਾ ਕੇ ਇਹ 'ਚ ਵੀ ਤੇਲ ਹੀ ਪਾਉਣਾ, ਮੈਂ ਕਿਹੜਾ ਚ ਪਾਣੀ ਪਾਉਣਾ।
ਪੁੱਤ 20 ਰੁਪਈਏ ਨਾ ਸਰ ਜੀ,
ਲੈ ਬਾਪੂ ਵੀ ਇਹਦੇ ਕੁੜੀ ਨਹੀਂ ਆਉਂਦੀ ਹੁਣ।
ਤੇ 50 ਲੈ ਲਾ, 50 ਲੈ ਲਾ, 50 50 ਲੈ ਲਾ ਮੇਰਾ ਪੁੱਤ,
ਨਹੀਂ ਨਹੀਂ, 50 ਵਾਲਾ।
50 ਕੇ ਆਉਣਾ ਵਾ ਤੂੰ ਆ ਆਪਣੀ ਗੱਡੀ ਚੋਂ ਸਾਹਿਬ ਤੇਲ ਕੱਢ ਕੇ ਤੇ ਮੋਟਰਸਾਈਕਲ ਚ ਪਾ ਲਾ ਜਿੰਨਾ ਕੁ ਚਾਹੀਦਾ।
ਉਹ ਨਹੀਂ ਬੀਬੀ, ਇਹ ਹੈਗੀ ਡੀਜ਼ਲ, ਇਹ ਪੈਟਰੋਲ ਵਾ, ਇੰਜਣ ਖਰਾਬ ਹੋ ਜਾਣਾ ਇਹਦਾ।
50 ਰੁਪਈਏ ਲੈ ਲਾ ਪੁੱਤ।
ਅੱਛਾ ਅੱਛਾ,
ਨਹੀਂ ਨਹੀਂ, 50 ਪੂਰੇ ਥੋੜੇ, 50 ਦੀ ਛੋਲੇ ਕੁਲਚਿਆਂ ਦੀ ਪਲੇਟ ਨਹੀਂ ਹੁੰਦੀ।
ਚੱਲ 500 ਦੇ ਦੋ ਹੁਣ, ਉਹਦੇ ਹੱਥ 'ਚ ਵੀ ਕੁਛ ਆ ਜੇ ਵਿਚਾਰੇ ਦੇ, ਹੁਣ ਇੰਨਾ ਸਿਰ ਖਪਾਇਆ ਉਹਨੇ।
500 ਮੇਰੇ ਕੋਲ ਹੈ ਨਹੀਂ ਗਾ।
ਲੈ ਹੁਣੇ ਬਾਪੂ ਤੋਂ ਆਖਣਾ 500 ਹੀ ਹੈ ਮੇਰੇ ਕੋਲ ਤੇਲ ਜੋਗਾ।
ਉਹ ਮੈਂ ਤੇਲ ਜੋਗਾ ਹੀ ਰੱਖਿਆ, ਜੇ ਮੈਂ ਤੈਨੂੰ ਦੇਤਾ ਪੁੱਤ ਮੈਂ ਕਿੱਥੋਂ ਪਾਉਣਾ?
ਨਹੀਂ ਬਾਪੂ, ਫਿਰ ਤੂੰ ਇਦਾਂ ਕਰਿਆ ਕਰ, ਗਾਂ ਅੱਜ ਗੱਡੀ ਲੈ ਆਇਆ ਨਾ, ਗਾਂ ਤੂੰ ਗੱਡੀ ਲੈ ਕੇ ਨਹੀਂ ਹੁਣ, ਤੂੰ ਸਾਈਕਲ ਤੇ ਆਉਣਾ ਵਾ।
ਚੱਲ ਪੁੱਤ ਮੈਂ ਆਹ ਤੂੰ ਮੈਨੂੰ ਨਾ
ਇੱਕ ਸਾਈਕਲ ਤੇ ਆਏਂਗਾ, ਤੇਰੇ ਗੋਡੇ ਗਾਡੇ ਠੀਕ ਰਹਿਣਗੇ।
ਪੁੱਤ ਆ ਮੈਨੂੰ ਸੁਝਾਅ ਤੂੰ ਸੋਹਣਾ ਦਿੱਤਾ।
ਹਾਂ
ਕੱਲ ਤੋਂ ਇਹ ਆ ਵੀ ਮੈਂ ਗੱਡੀ ਛੱਡ ਦੇਣੀ ਆ, ਮੈਂ ਸਾਈਕਲ ਲੈ ਲੈਣਾ, ਸਾਈਕਲ ਫੜ ਕੇ ਜਿੱਥੇ ਕਿਤੇ ਲੰਗਰ ਹੋਊਗਾ ਉਧਰ ਨੂੰ ਚੱਲ ਜਿਆ ਕਰਨਾ।
ਹਾਂ, ਸਾਈਕਲ ਫੜ ਲੈ, ਸਾਈਕਲ ਫੜ ਲੈ ਬਸ। ਲੰਗਰ ਬਾਪੂ 8 ਦਿਨ ਤਾਂ ਵੈਸੇ ਨਹੀਂ ਮੁੱਕਣੇ ਹੋਲੀਆਂ ਦੇ ਹੁਣ।
15 ਤਰੀਕ
ਆਈਡੀਆ ਕਾਲਾ
ਮਜੇ ਮਜੇ ਤੇ ਤੈਨੂੰ।
ਤੱਕ ਵਾ, ਤੇ 15 ਤਰੀਕ ਤੱਕ ਆਪਾਂ ਫਿਰ ਲੰਗਰਾਂ 'ਚ ਹੀ ਰਹਿਣਾ।
ਹਾਂ, ਲੰਗਰਾਂ ਹੀ ਰਹਿਣਾ ਤੂੰ।
ਹਾਂਜੀ, ਤੁਸੀਂ ਦੱਸੋ ਕੀ ਕਹਿੰਦੇ?
ਬਹੁਤ ਕਾਲਾ ਆ ਗਿਆ, 14% ਬੈਟਰੀ ਰਹਿ ਗਈ। ਕਾਲਾ
ਕੀ ਕਾਲਾ ਆ ਗਿਆ ਸੀਨ?
ਕੀ ਆ ਗਿਆ ਕਾਲਾ?
ਆਈਡੀਆ ਸੀਨ ਹੈ।
ਅੱਛਾ ਕਰੋ ਫਿਰ।
ਚਲੋ ਵਧੀਆ, ਫਿਰ ਸੀਨ ਕਰ ਲਈਏ ਹੁਣ।
ਆਂਟੀ ਅੱਧੇ ਮੇਰੇ ਹੀ ਇੱਥੋਂ ਹੁਣ।
ਤੂੰ ਸਾਰੇ ਤੇਰੇ।
ਨਹੀਂ, ਜਿੰਨੇ ਆ ਗਏ ਅੱਧੇ ਮੇਰੇ ਹੀ।
ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਚੱਲ ਸਤਿ ਸ੍ਰੀ ਅਕਾਲ।
ਚਲੋ ਜੀ, ਇੱਕ
ਸਤਿ ਸ੍ਰੀ ਅਕਾਲ ਭੈਣ ਜੀ।
ਆ ਕਿੰਨੇ ਝਰੀਟੇ ਮਾਰੀਆਂ
ਇਹ ਡਿੱਗ ਗਿਆ ਸੀ। ਇਹ ਆ ਜੀ ਇੱਕ ਮਨੋਰੰਜਨ, ਇਹਨੂੰ ਕੋਈ ਵੀ ਭੈਣ ਭਰਾ ਸੀਰੀਅਸ ਨਾ ਲਿਓ,
ਹਾਂ,
ਨਾ ਲਿਓ।
ਹਾਂ
ਠੀਕ ਹੈ?
ਇਹ ਤੇ ਮਜ਼ਾਕ ਕੀਤਾ, ਬੁੱਢਾ ਤੇ ਮੁੰਡਾ ਇਕੱਠੇ ਹੋਏ ਆ।
ਇੱਕ ਅਸੀਂ ਆਪੋ ਜੋਦੀ ਸ਼ੁਗਰ ਮੇਲਾ ਨਹੀਂ ਕਰਨ।
ਆਹੋ।
ਇਦਾਂ ਹੀ ਆ, ਮਾਲਕ ਇਦਾਂ ਹੀ ਸ਼ੁਗਲ ਮੇਲਾ ਕਰਾਉਂਦਾ ਰਹੇ,
ਫੀਲਿੰਗਾਂ
ਹੂੰ।
ਹੱਸਦੇ ਖੇਡਦੇ ਰਹੀਏ।
ਸਾਡੀ ਜਾਨ ਤੇ ਬਣੀ ਆ, ਤੁਹਾਡਾ ਹਾਸਾ ਹੋ ਗਿਆ,
ਨਹੀਂ ਨਹੀਂ, ਜਾਨ ਜੂਨ ਤੇ ਕਾਹਦੀ ਬਣੀ ਆ,
ਹਾਸਾ ਹੋ ਗਿਆ ਕਿ ਹਾਦਸਾ ਹੋ ਗਿਆ?
ਹਾਸਾ
ਹਾਸਾ ਹੋ ਗਿਆ।
ਪਰ ਇਹ ਆ ਵੀ ਮਨ ਖੁਸ਼ ਹੋ ਜਾਂਦਾ ਵੇਖ ਕੇ,
ਅੱਛਾ।
ਮਨ ਕੁਛ ਨਹੀਂ।
ਆਪਣੇ ਧੀਆਂ ਪੁੱਤਾਂ ਵੱਲ ਵੇਖ ਕੇ ਮਨ ਖੁਸ਼ ਹੋ ਜਾਂਦਾ। ਇੱਥੇ ਸਾਨੂੰ ਚਾਅ ਜਿਹਾ ਕਿ ਚੜਦਾ, ਘਰ ਜਾਂਦੇ ਫਿਰ ਟੈਨਸ਼ਨਾਂ ਹੀ ਆ।
ਅੰਕਲ, ਇੱਕ ਨਾ ਸਬਸਕ੍ਰਾਈਬਰ ਮਿਲੇ ਮੈਨੂੰ ਇੱਕ ਦਿਨ, ਆਂਦੇ ਰਘਬੀਰ ਸਾਹਿਬ ਤੇਰੀ ਨਾ ਗੁਰਸਾਹਿਬ ਸਿੰਘ ਟੱਕਰ ਬੜੀ ਹੁੰਦੀ।
ਹੂੰ।
ਮੈਂ ਟੱਕਰ ਇਦਾਂ ਹੀ ਆ ਜੀ, ਸਾਡੇ ਸਤਿਕਾਰਯੋਗ ਵਾ ਉਹ।
ਹਜੇ ਇਹਨਾਂ ਦੇ ਵਾਵਾ ਘੋਲ ਘਾਲ
ਅੱਛਾ।
ਅਸੀਂ ਕੁਛ ਨਹੀਂ ਕਹਿ ਸਕਦੇ ਉਹਨਾਂ ਨੂੰ, ਜੋ ਮਰਜ਼ੀ ਹੋਣ, ਗੁੱਸਾ ਨਹੀਂ ਕਰਦੇ ਇੱਕ ਦੂਜੇ ਦਾ।
ਕਰਾਵਾਂਗੇ। ਤੇ ਉਹ ਤੇ ਨਹਿਰ ਦੇ ਵਿੱਚ ਘੁਲਦੇ ਘੁਲਦੇ, ਜਿੱਦਾਂ ਪੰਜਾਬੀ ਫਿਲਮਾਂ 'ਚ ਨਹੀਂ ਹੁੰਦੇ ਘੁਲਦੇ ਘੁਲਦੇ।
ਆਹੋ, ਸਾਡੇ ਗੋਡੇ ਗਿੱਟੇ ਛਿਲਾ ਦੇ ਬੁੱਢੇ ਯਾਰੇ, ਘੋਲ ਕਰਾਉਂਦੀ ਕਰਾਉਂਦੀ ਵੇਖ
ਹਾਂ,
ਕਿ ਕੌਣ ਆ ਬੁੱਢਾ?
ਹਾਂ, ਹੁਣੇ ਹੁਣੇ ਬੁੱਢਾ।
ਲਾ ਵੀ ਕਰ ਆ।
ਬੁੱਢਾ ਕੌਣ? ਤੁਸੀਂ।
ਮੈਂ ਤਾਂ ਉਤਰਾ ਜਾਣਾ ਵਾ, ਉਹ
ਮੈਂ ਅੱਧ ਬੁੱਢ
ਉਹ ਕਦੀ ਵੀ ਨਹੀਂ ਕਹਿੰਦੇ ਮੈਂ ਬੁੱਢਾ।
ਜਿਹੜੀ ਬੁੱਢਿਆਂ ਦੀ ਟੀਮ ਹੈ ਨਾ ਕਬੱਡੀ ਖੇਡਣ ਵਾਲੀ, ਮੈਂ ਹੁਣ ਉੱਥੇ ਕਬੱਡੀ ਖੇਡਣੀ ਉਹਦਾ। ਮੈਂ ਉਹਨੂੰ ਬੁਲਟ ਨੂੰ ਆਖਿਆ, ਮੈਂ
ਤੇ ਤਾਂ ਤੁਹਾਨੂੰ ਵੇਖ ਕੇ ਸਾਰਿਆਂ ਨੇ ਕਹਿ ਦੇਣਾ ਨਹੀਂ ਪਾ।
ਕਿ ਮੈਂ ਬੜਾ।
ਬੁਲਟ ਨੂੰ ਆਖਿਆ ਵਾ, ਮੈਂ ਕਿਹਾ ਮੇਰਾ ਨਾਮ ਵੀ ਪਵਾ ਦੇ ਤੇ ਚਲੋ ਦੋ ਚਾਰ ਰੇਡਾਂ ਪਾ ਲਿਆ ਕਰਾਂਗੇ ਕਿਤੇ ਆਪਾਂ ਵੀ।
ਅੱਛਾ,
ਹਾਂ,
ਆਹ ਗੱਲ ਹੋ ਗਈ।
ਹਾਂ, ਮੈਨੂੰ ਸ਼ੌਂਕ ਆ ਕਬੱਡੀ ਖੇਡਣ ਦਾ।
ਟਿਚਕ ਮਾਰ ਕੇ ਜ਼ਰੂਰ ਤੁਰਨਾ।
ਨਾ।
ਸਾਰੇ ਸ਼ੌਂਕ ਬੁੱਢੇ ਬਾਰੇ ਪੂਰੇ ਕਰਨੇ ਹੁੰਦੇ।
ਵੇਖੀ ਜਾਓ ਜੋ ਹੋਊ। ਹੁਣ ਸਾਰੇ ਕਰਨੇ, ਜਦੋਂ ਜਵਾਨੀ 'ਚ ਤੇ ਮੇਰੇ ਹੋਏ ਨਹੀਂ।
ਜਵਾਨੀ ਜਵਾਨੀ ਵਿੱਚ ਦਵਿੰਦਰ ਦੇ ਪੂਰੇ ਹੋਏ ਵਾ,
ਹੁਣ ਆਂਦਾ ਮੈਂ ਪੁਲਿਸ ਵਾਲਾ ਬਣਨਾ ਵਾ।
ਹੈ।
ਹੁਣ ਪੁਲਿਸ ਵਾਲਾ ਬਣਨਾ, ਵਰਦੀ ਲਿਆ ਕੇ ਰੱਖ ਲਈ ਆ।
ਉਹਦੇ ਮੈਂ ਨਹੀਂ, ਜਵਾਨੀ ਵਿੱਚ ਤੇ ਉਹਦੇ ਸ਼ੌਂਕ ਵੀ ਮੇਰੇ ਪਕਾਉਂਦਾ ਰਿਹਾ।
ਰੱਖ ਲਈ ਆ ਕੀ
ਉਹ ਤਾਇਆ ਜੀ ਦੇ ਮੁੰਡੇ ਦੀ।
ਆਪਣੇ ਤੇ ਵਾਰੀ ਨਹੀਂ ਆਈ।
ਨਹੀਂ, ਮੇਰੀ ਤੇ ਵਾਰੀ ਸ਼ੌਂਕ ਤੇ ਮੈਂ ਉਹਦੇ ਪਕਾਉਂਦਾ ਰਿਹਾ ਜਵਾਨੀ 'ਚ, ਤੇ ਹੁਣ ਤੇ ਮੈਨੂੰ ਆਪਣੇ ਪਕਾ ਲੈਣ ਦੋ।
ਹਾਏ ਹਾਏ, ਮੇਰੇ ਸ਼ੌਂਕ ਕੀ ਪਕਾਤੇ ਆ?
ਹੈਂ?
ਮੇਰੇ ਸ਼ੌਂਕ ਕੀ ਪਕਾਏ ਆ?
ਆਂਟੀ, ਮੈਨੂੰ ਇਹ ਦੱਸ ਕਿਹੜਾ ਰਾਣੀ ਹਾਰ
ਨਹੀਂ, ਥੋੜਾ ਤੈਨੂੰ ਘੁਮਾਇਆ, ਥੋੜੀਆਂ
ਕਹਿ।
ਲਿਆਂਦਾ?
ਤੈਨੂੰ ਬਿੰਦੀਆਂ ਲੈ ਕੇ ਦਿੱਤੀਆਂ ਮੈਂ ਪੱਤੇ ਨਹੀਂ, ਥੋੜੀ ਲਿਪਸਟਿਕ ਲੈ ਕੇ ਦਿੱਤੀ
ਲੈ।
ਬਿੰਦੀ ਦੇ ਅੰਤਰਾ 5 ਰੁਪਈਆਂ ਦਾ ਪੱਤਾ ਆ ਜਾਂਦਾ।
ਫੇਅਰ ਐਂਡ ਲਵਲੀ।
ਹੁਣ ਸਾਡੇ ਕੋਲ ਸੱਚ ਨਾ ਸੁਣ ਲਈ, ਆਪ ਹੀ ਸਾਨੂੰ ਦੱਸਿਆ ਕੀ ਕੀ ਲੈ ਕੇ ਦਿੰਦਾ
ਆਂਦਾ ਫੇਰ,
ਆਹੋ
ਰਿਹਾ।
ਆਂਦਾ ਫੇਅਰ ਐਂਡ ਲਵਲੀ।
ਆਹੋ, ਇੱਕ ਉਹ
ਕਿਰਨ ਸੁਣੋ ਕਿਰਨ।
ਯਾਰ ਆਂਟੀ, ਕਿਰਨ
ਕਿਰਨ ਸਨੋ ਲਿਆ ਕੇ ਦਿੰਦਾ ਰਿਹਾ
ਕਿਰਨ ਸੁਣੋ।
ਸਿਓ ਸਨੋ,
ਉਹ।
ਹਾਂ,
ਹੈਂ?
ਮੇਰੀ ਗੱਲ ਸੁਣ, ਜਦੋਂ ਨਵਾਂ ਨਵਾਂ ਵਿਆਹ ਹੁੰਦਾ ਬਿੰਦੀਆਂ ਕਿੰਨੀਆਂ ਖਰੀਦੀਆਂ ਦੀਆਂ ਨਾ ਡਾਇਮੰਡ ਵਾਲੀਆਂ।
ਉਹ ਵਾਲੀਆਂ, ਉਹ ਬਿੰਦੀਆਂ ਕਿੱਡੀਆਂ ਸੋਹਣੀਆਂ
ਹਜੇ ਤੱਕ ਮੇਰੇ ਕੋਲ ਬਿੰਦੀਆਂ ਹੈਗੀਆਂ।
ਨਹੀਂ, ਤੈਨੂੰ ਮੈਂ ਡੱਬੀ ਵਾਲੀਆਂ ਬਿੰਦੀਆਂ ਲਿਆ ਲਿਆ ਦਿੰਦਾ ਰਿਹਾ।
ਲੱਗਦੀਆਂ ਹੁੰਦੀਆਂ, ਲਾਲ ਚਿੱਟੀਆਂ, ਲਾਲ ਚਿੱਟੀਆਂ।
ਹਾਂ,
ਹੈ, ਤੈਨੂੰ ਪੱਤੇ ਵਾਲੀਆਂ ਬਿੰਦੀਆਂ, ਤੈਨੂੰ ਗੋਲ ਬਿੰਦੀਆਂ, ਗੋਲ ਗੋਲ ਲੰਮੀਆਂ।
ਹਾਏ ਆ ਤੇ ਮੈਂ ਬੜੀਆਂ ਲੰਮੀਆਂ ਲੰਮੀਆਂ ਵੀ, ਬੜੀਆਂ ਗੋਲ ਗੋਲ ਵੀ ਡਾਇਮੰਡ ਵਾਲੀਆਂ ਲਾਈਆਂ ਬੜੀਆਂ ਹੀ।
ਬਲਜੀਤ, ਜਿਹੜੀ ਡੱਬੀ 'ਚ ਇੱਕ ਬਿੰਦੀ ਹੁੰਦੀ, ਮੈਂ ਉਹ ਵੀ ਲਿਆ ਲਿਆ ਦਿੱਤੀਆਂ।
ਹਾਂ,
ਮੈਂ ਉਹ ਵੀ ਲਾਈ ਜਿਹੜੀ ਨਾਗਣੀ ਜੀ ਨਹੀਂ ਬਣੀ ਹੁੰਦੀ ਬਿੰਦੀ, ਤੇ ਏਡੀ ਲੰਮੀ ਬਿੰਦੀ ਹੁੰਦੀ ਸੀ।
ਨਾਗਣੀ ਬਿੰਦੀ ਮੈਂ ਲਿਆ ਕੇ ਦਿੱਤੀ।
ਹਾਂ
ਮਿਸ ਪੂਜਾ ਆਂਦੇ ਹੁੰਦੇ ਸੀ ਮੈਨੂੰ ਰਿਸ਼ਤੇਦਾਰ।
ਮੇਰੀ ਸੁਣ ਗੱਲ ਆਂਟੀ, ਐਵੇਂ ਨਹੀਂ ਅੰਕਲ।
ਮੈਂ ਕਿਉਂਕਿ ਮੂੰਹ ਬੜਾ ਵੱਡਾ ਸੀ ਮੇਰਾ ਤੇ ਮਤਲਬ ਬਿੰਦੀ ਮੈਂ ਬੜੀ ਵੱਡੀ ਲਾਉਂਦੀ, ਬੜਾ ਮੈਂ ਫੈਸ਼ਨ ਕਰਦੀ ਹੁੰਦੀ ਸੀ।
ਆਹੋ, ਤੇ ਮੈਂ ਹੀ ਕਰਾਉਣਾ
ਉਹਨਾਂ ਆਖਣਾ ਮਿਸ ਪੂਜਾ।
ਹੀਲਾਂ, ਇੱਕ ਦਿਨ ਮੈਨੂੰ ਆਂਟੀ ਕਹਿੰਦੀ ਮੈਂ ਹੀਲਾਂ, ਪੈਨਸਲ ਹੀਲਾਂ।
ਸੀ।
ਮੈਂ ਕਿਹਾ
ਪੈਨਸਲ ਹੀ ਲਪਾਉਣੀ ਨਹੀਂ, ਜਦੋਂ ਤੁਰਨਾ ਨਾ ਪੰਜਾਂ ਤੇ ਦਿਖਣਾ ਨਾ, ਤੇ ਉਹ ਅੱਡੀ ਜਿਹੜੀ ਇੰਨੀ ਉਹ ਮੋਰੀ ਹੋ ਜਾਣੀ ਤਾਂ ਜ਼ਮੀਨ ਤੇ, ਜਿੱਦਾਂ ਰੇਤਲਾ ਜਿਹਾ ਇਲਾਕਾ ਹੁੰਦਾ ਵਾ ਏਦਾਂ।
ਹਾਂ, ਮੈਂ ਵੀ ਇੰਨੀਆਂ ਹੀ ਪਾਉਂਦੀ।
ਨਹੀਂ
ਯਾਰ ਅੱਜ ਨਹੀਂ ਤੇ ਕਦੀ ਵੀ ਨਹੀਂ।
ਆਹੋ
ਨਹੀਂ, ਦੂਜੀ ਗੱਲ ਇਹ ਆ ਵੀ ਤੇ ਹੁਣ ਤੋਂ ਮੈਨੂੰ ਤੇ ਕਰ ਲੈਣਾ ਰੀਝ ਪੂਰੀ।
ਮੇਰੀ ਸੁਣ ਗੱਲ, ਅੰਕਲ ਪਤਾ ਕਿਉਂ ਬਿੰਦੀਆਂ ਲਿਆ ਲਿਆ ਦਿੰਦਾ ਸੀ ਸੋਹਣੀਆਂ ਸੋਹਣੀਆਂ?
ਹੈਂ,
ਵੀ ਮੈਨੂੰ ਮੇਰੀ ਜਨਾਨੀ ਸੋਹਣੀ ਲੱਗੇ।
ਸੋਹਣੀ ਲੱਗੇ। ਤੇ ਹੁਣ ਅੰਕਲ ਕਹਿੰਦਾ,
ਅੰਕਲ ਆਪ ਸੋਹਣਾ ਸੀ ਨਾ।
ਅਸੀਂ ਨਹੀਂ, ਅਸੀਂ ਰੋਕਣ ਨਹੀਂ ਰਹੇ, ਸਾਨੂੰ ਖਤਰਾ ਵਾ ਗੋਡੇ ਗਿੱਟਿਆਂ ਦਾ।
ਅੱਛਾ,
ਹਾਂ, ਬਸ ਉਹ।
ਇਹ ਸੀਨ ਕਰਨ ਤੋਂ ਵੀ ਜਾਵਾਂਗੇ ਮੁੜ ਕੇ।
ਚੱਲ ਬਲਕਿ ਨਾ ਖੇਡਾਂ ਕਬੱਡੀ ਹੁਣ ਮੈਂ।
ਔਰ
ਹੁਣ ਅੰਕਲ ਪਤਾ ਕੀ ਕਹਿੰਦਾ, ਚੰਗੀ ਨਹੀਂ ਲੱਗਦੀ ਤੂੰ ਨਹੀਂ, ਹੁਣ ਮੈਨੂੰ ਚੰਗੀ ਨਹੀਂ ਲੱਗਦੀ।
ਮੈਂ ਤੇ ਕਦੀ ਵੀ ਨਹੀਂ ਆਖਿਆ, ਹੁਣ ਤੂੰ ਆਪਣੇ ਮੂੰਹ ਆਖੀ ਜਾਂਦਾ।
ਬੜਾ ਕੁਛ ਕਹਿੰਦੇ ਆ ਤੁਸੀਂ, ਹੁਣ ਮੈਂ ਕੀ ਦੱਸਾਂ ਢਿੱਡ ਫੋਲ ਕੇ।
ਆਹੋ, ਕਦੇ ਤੇਰੇ ਮੂੰਹ ਕਿਉਂ ਸ਼ੱਕਰ।
ਹਾਂ
ਨਹੀਂ, ਸਿਆਣਿਆਂ ਨੇ ਕਹਿਣਾ ਧੀ ਨੂੰ, ਸਮਝਾਉਣਾ ਨੂੰਹ ਨੂੰ, ਕਹਿੰਦੀ ਆਪ ਹੀ ਉਹ।
ਆਹੋ, ਆਪੇ ਕਹੀ ਜਾਂਦੀ।
ਆਹੋ
ਮੈਂ ਨਹੀਂ ਕਹਿੰਦੀ, ਮੇਰੇ ਤਾਂ ਸਿਰ ਦਾ ਸਾਈਂ ਆ ਪ੍ਰਾਹੁਣਾ ਮੇਰਾ,
ਆਹ
ਚਲੋ,
ਕਿਤੇ ਸੌ ਸੁੱਖਣਾ ਦਾ ਇੱਕੋ ਇੱਕ ਬੰਦਾ ਮੇਰਾ।
ਚਲੋ, ਜਿੱਦਾਂ ਫੈਂਡੀ ਕੌਣ, ਜਿੱਦਾਂ ਮੈਂ
ਹੁਣ ਬਣਾਈਏ ਵੀਡੀਓ।
ਮੈਂ
ਸੌ ਸੁੱਖਣਾ ਦਾ ਇੱਕੋ, ਲੋਕਾਂ ਦੇ ਤਿੰਨ ਤਿੰਨ ਵਾ,
ਕਹਿਤਾ, ਜਿੱਦਾਂ ਮੈਂ ਕਹਿਤਾ ਵੀ ਜਦੋਂ
ਆਹੋ,
ਉਹ ਸੁੱਖਣਾ ਦਾ ਇੱਕੋ ਬੰਦਾ।
ਚੱਜ ਨਹੀਂ 13%
ਨਹੀਂ ਬਣਾਈਏ, ਅਸੀਂ ਜਾਣਾ ਵਾ ਕਿਤੇ।
ਕਿੱਥੇ ਉਹ ਜਾਣਾ ਜਦੋਂ।
ਬਣਾ ਲਓ, ਬਣਾ ਲਓ ਗਾ, ਕੀ ਕਰਨਾ ਠੀਕ ਹੈ, ਮੈਂ ਕਰਦਾ।
ਮੈਂ ਨਹੀਂ ਲੱਛਣ ਕਰਦੀ, ਤੁਸੀਂ ਕਰਦੇ ਲੱਛਣ।
ਤੂੰ ਉਹ ਗੱਲ ਵੀ ਫਿਰ ਤੂੰ ਮੇਰੇ ਕੋਲ ਬਚਣਾ ਵਾ ਕਿ ਨਹੀਂ?
ਨਾ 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 ਨਾ, ਗਾਂਹ ਨਹੀਂ ਜਾਣਾ, ਗਾਂਹ ਨਹੀਂ।
ਨਹੀਂ, ਮੈਨੂੰ ਛੱਡ ਇੱਕ ਕਰ ਰਘਬੀਰ, ਉਹ ਛੱਡ ਯਾਰ, ਤੂੰ ਇੱਕ ਕਰ ਮੈਨੂੰ ਇੱਕ ਕਰ ਛੱਡ।
ਨਹੀਂ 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 ਨਹੀਂ, ਉਹ ਨਹੀਂ ਨਹੀਂ, ਉਹ ਨਹੀਂ ਨਹੀਂ।
ਛੱਡ ਹੀ ਦਓ। ਹਾਂ,
ਛੱਡਦੇ ਆ ਰਘਬੀਰ, ਵੇਖ ਲੈਨੇ ਕੀ ਹੁੰਦਾ ਭਲਾ।
ਮੈਂ ਕੋਹ ਨਹੀਂ ਕਹਿਣਾ ਤੇ ਮੈਂ ਕੋਹ ਨਹੀਂ।
ਉਹ ਜਿੱਦਾਂ ਅੰਕਲ ਅਮਰ ਜਾਂਦਾ ਸੀ।
ਹੈਂ?
ਅੰਕਲ, ਗੱਲ ਇਹ ਆ, ਇਹ ਜਨਾਨੀ ਥੱਲੇ ਲੱਗਾ ਵਾ।
ਪਤਾ ਕੀ ਗੱਲ ਆ ਅੰਕਲ, ਪਤਾ ਕੀ ਗੱਲ ਆ? ਤੂੰ ਬੁੱਢੀ ਤੋਂ ਡਰਦਾ ਹੀ ਹੋ।
ਨਹੀਂ, ਬੁੱਢੀ ਥੱਲੇ ਲੱਗਾ ਵਾ।
ਮੈਨੂੰ ਆਂਦਾ, ਅੰਕਲ ਪਤਾ ਕੀ ਗੱਲ ਆ? ਮੈਂ ਕੀ ਗੱਲ? ਆਂਦਾ ਤੂੰ ਜਨਾਨੀ ਤੋਂ ਡਰਦਾ ਹੀ।
ਤੁਹਾਨੂੰ ਆਂਦਾ ਹੈਗਾ? ਅੱਛਾ।
ਉਹ ਸਰਪੰਚ ਜੀ ਬਣਾਇਆ ਸੀ ਵੀਡੀਓ 'ਚ।
ਹੂੰ ਹੂੰ ਚਲੋ ਠੀਕ ਆ ਜੀ।
ਪ੍ਰੈਕਟਿਸ ਕਰਾਈ ਵਿਚਾਰੇ ਕੋ।
ਹੈਂ? ਆਹੋ।